ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਰ ਜੀ, ਅੱਜ ਲੱਗੇ ਸਾਂ ਅਸੀਂ ਕਰਤਾਰ ਦਾ ਫੀਡਰ ਪਾਉਣ। ਚੜ੍ਹ ਗਿਆ ਸਾਡਾ ਫੋਰਮੈਨ ਤੇ ਹੁਣ ਫੀਡਰ ਪਾ ਕੇ ਅੱਜ ਗੇੜਾ ਪਾਉਂਦੇ ਆ। ਪਹਿਲਾਂ ਗੇੜਾ ਪਾਉਂਦੇ ਆ, ਫਿਰ ਫੀਡਰ ਪਾਉਂਦੇ ਆ। ਤੇ ਗੇੜਾ ਪਾ ਕੇ ਫਿਰ ਫੀਡਰ ਪਾਉਂਦੇ ਆ। ਵਾਹਿਗੁਰੂ, ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਸਤਿਨਾਮ। ਪਾ ਤਾ ਜੀ ਕਰਮਾਂ ਵਾਲੀ ਦਾ ਗੇੜਾ। ਆ ਚੈੱਕ ਕਰੀਂ ਫੋਰਮੈਨ, ਕੀ ਲੱਗਦਾ ਵੇ ਜੇ ਇੱਕ ਅੱਧੀ ਚੀਜ਼। ਵਾਹਿਗੁਰੂ। ਚਾਹ ਪ੍ਰਸ਼ੂਦ ਵੰਡ ਕੇ ਪਾ ਤਾ ਜੀ ਗੇੜਾ। ਚੈੱਕ ਕਰੋ ਜੀ।
ਇੱਧਰ ਦੂਰ ਹੋ ਕੇ ਖਲੋ ਕੇ ਦੱਸ। ਤੂੰ ਕੱਲਾ ਇੱਕ ਜਣਾ ਦੱਸੇ। ਚੜ੍ਹ ਗਿਆ ਈ।
ਫੀਡਰ ਪੈ ਗਿਆ, ਹੁਣ ਸਕੰਜਾ ਸਾਈਡ ਤੇ ਲਾਉਣ ਲੱਗੇ ਆ। ਇਹਦੇ ਨਾਲ ਆਹ ਫੀਡਰ ਲਾਹ ਲਈਦਾ, ਹੁਣ ਇੱਥੇ ਕੁ ਲਾ ਦਿੰਨੇ ਆ। ਚੱਲ ਆਉਣ ਦੇ, ਜਾਣ ਦੇ ਬੈਕ। ਹੋਰ ਜਾਣ ਦੇ, ਸਿੱਧੀ ਕਰਕੇ ਲਿਆ। ਆਉਣ ਦੇ, ਆਉਣ ਦੇ। ਚੱਲ ਕਰ ਡਾਊਨ ਹੌਲੀ ਹੌਲੀ, ਕਰ ਗਾਂਹ ਹੋਰ। ਇੱਕ ਮਿੰਟ ਖਲੋਈਂ। ਚੱਲ। ਹਾਂ।
ਲੱਗدا ਰੁਕੀ ਨਹੀਂ ਮੈਨੂੰ ਲੱਗਦਾ।
ਚੱਲ ਕਰ ਦੇ ਡਾਊਨ, ਡਾਊਨ ਕਰ। ਗਾਂਹ ਕਰ ਮਾੜੀ ਡਾਊਨ ਕਰਕੇ। ਚੱਲ ਜਾਣ ਦੇ ਬੈਕ। ਰੋੜਾ ਦੇਈਂ ਉੱਧਰ ਚੁੱਕ ਕੇ। ਖਲੋਇਆ। ਤਾਂਹ ਚੁੱਕ ਮਾੜੀ। ਉਹ ਥਾਂ ਨੀਵਾਂ ਨਾ ਉਧਰੋਂ। ਇੱਟ ਦੇ ਲੈ ਦੇ। ਹੋਰ ਅੱਜ ਕੋਚ ਸਾਹਿਬ ਹੁਣੀ ਆਪ ਹੋਏ ਮੂਹਰੇ। ਪੱਠੇ ਬੀਜਣੇ ਸੀ ਤੇ ਰਾਹ ਨਹੀਂ ਹੈਗਾ, ਹੁਣ ਝੋਨੇ ਥਾਣੀ ਲੰਘਾਉਂਦੇ ਆ। ਚੈੱਕ ਕਰੋ ਤੁਸੀਂ, ਝੋਨਾ ਵੀ ਨਿਸਰਿਆ ਅਜੇ, ਗੱਭੇ ਆਇਆ ਪੂਰਾ। ਤੇ ਰੂਟਾਵੇਟਰ ਆਇਆ ਸੀ ਵੀਰ, ਤੇ ਅਸੀਂ ਆਖਿਆ ਰੂਟਾਵੇਟਰ ਛੱਡ ਜਾ, ਤੇ ਵੀਰ ਆਂਹਦਾ ਮੇਰੇ ਟਰੈਕਟਰ 'ਚ ਤੇਲ ਪਾ ਲਓ ਤੇ ਬੀਜ ਲਓ। ਨਹੀਂ ਕਿਹਾ ਚੱਲ ਕੋਈ ਨਾ, ਉਹ ਉੱਥੇ ਬੀਜਣੇ ਪੱਠੇ। ਤੇ ਆਹ ਨਾਲ ਨਾਲ ਇੱਕ ਟਾਇਰ ਚੱਲ ਇੱਧਰ ਆ ਤੇ ਇੱਕ ਝੋਨੇ ਜਾਣ ਡਿਆ। ਬਾਕੀ ਤੁਹਾਨੂੰ ਵਿਖਾਉਂਦੇ ਚੱਲਦੇ ਦੀ ਵੀਡੀਓ, ਚੱਲਦੇ ਵੀ ਚੈੱਕ ਕਰਿਓ ਤੁਸੀਂ। PTC company ਦਾ ਨਵਾਂ ਰੂਟਾਵੇਟਰ, ਨਵਾਂ ਲਿਆਂਦਾ ਵੀਰ ਨੇ PTC company ਦਾ। ਤੇ ਆਹ ਤੇ ਬੀਜਣੇ ਪੱਠੇ, ਉਹ ਵੀਰ ਹੋਣੀ ਛਟਾ ਦੇਂਦੇ ਆ। ਹੋ ਗਿਆ ਮਸ਼ੀਨ ਦਾ ਕੰਮ ਸਾਰਾ, ਬਸ ਆਹ ਪਿਛਲਾ ਹਿੱਸੇ ਦਾ ਰਹਿ ਗਿਆ ਸੀ। ਇਹਦੀ ਮੋਰਨੀ ਥੋੜ੍ਹਾ ਜਿਹਾ ਖਰਾਬ ਕਰਦੀ ਸੀ, ਤੇ ਦਿੱਤਾ ਸਾਈਜ਼ ਕਰਨੇ ਦਿੱਤੀ ਅੱਜ, ਕੱਲ੍ਹ ਮਿਲ ਜਾਣੀ ਉਹ। ਐ ਮਸ਼ੀਨ ਬਣਾ ਕੇ ਤੇ ਰੰਗੋਂ ਮਾਰ ਖਾਂਦੀ, ਬਾਕੀ ਸਾਰੀ ਵਿੱਚੋਂ ਨਵੀਂ ਬਣਾ ਤੀ। ਫੋਰਮੈਨ ਲੱਗਾ, ਘੱਟੋ ਘੱਟ 15 ਦਿਨ ਹੋ ਗਏ ਫੋਰਮੈਨ ਨੂੰ ਲੱਗੇ ਨੂੰ। ਅੱਜ ਇਹਦੇ ਨਾਲ ਡਰਾਈਵਰ ਰੱਖਿਆ ਜਿਹੜਾ, ਉਹ ਵੀ ਨਹੀਂ ਆਇਆ, ਇਕੱਲਾ ਵਿਚਾਰਾ ਲੱਗਾ ਏ। ਚੈੱਕ ਕਰੋ ਇਧਰ, ਫੋਰਮੈਨ ਨੇ ਉਹ ਸ਼ਾਫਟ ਜਿਹੜੀ ਇਹਦੀ, ਇਹਦਾ ਵੀ ਸਾਈਜ਼ ਸੂਜ ਕਰਾਇਆ ਏ। ਤੇ ਆਹ ਵੇਖੋ, ਇਹਦੇ ਬੈਰਿੰਗ ਨਵੇਂ ਪਾ ਤੇ, ਬੈਰਿੰਗ ਨਵੇਂ ਪਾ ਤੇ ਫੋਰਮੈਨ। ਮਨਾ ਦੱਸਾਂ ਹੀ ਕਿਉਂ ਜ਼ਿਆਦਾ ਇਹ ਕੰਮ ਕਰਨ ਦੇ ਆ ਵਧੀਆ ਅਗਲਾ। ਅਸੀਂ ਇੱਕ ਵਾਰੀ ਕਟਰ ਪਾ ਲਿਆ ਨਾ, ਬਾਅਦ ਨਹੀਂ ਲਾਉਣਾ, ਹਨਾ ਫੋਰਮੈਨ? ਸਹੀ ਗੱਲ ਹੈ ਨਾ? ਅਸੀਂ ਕਟਰ ਨਹੀਂ ਲਾਉਂਦੇ ਤਾਂ ਜ਼ਿਆਦਾ ਇਹਦੇ ਬੈਰਿੰਗ ਨਵੇਂ ਪਾ ਦਈਦੇ ਅੱਗੋਂ। ਅਸੀਂ ਇੱਕ ਵਾਰੀ ਕਟਰ ਪਾ ਲਿਆ, ਫਿਰ ਨਹੀਂ ਲੱਥਣਾ। ਤੇ ਇਹਨੂੰ ਗਲੀਸ ਗਲਾਸ ਉਦੋਂ ਹੀ ਹੋਣੀ ਆ ਜਦੋਂ ਕਟਰ ਲੱਥੂਗਾ। ਤੇ ਇਹ ਸਾਡਾ ਫੋਰਮੈਨ ਹੁਣਾਂ ਨੂੰ ਪੁੱਛ ਲਓ, ਫੋਰਮੈਨ ਜੀ ਕਿੱਦਾਂ?
ਵਧੀਆ, ਵਧੀਆ ਜੀ, ਵਧੀਆ।
ਆਪਾਂ ਕਿੱਦਾਂ ਕਟਰ ਕੁਟਰ ਲਾਈਦਾ ਕਿ ਨਹੀਂ?
ਨਹੀਂ, ਕਟਰ ਤਾਂ ਨਹੀਂ ਲਾਉਂਦੇ।
ਰਸਤੇ ਆਪਣੇ ਖੁੱਲ੍ਹੇ ਨਾ?
ਹਾਂ, ਹਾਂ, ਖੁੱਲ੍ਹੇ ਬਿਲਕੁਲ।
ਨਹੀਂ, ਇੱਕ ਵਾਰੀ ਪਾ ਲਿਆ ਬਾਅਦ ਨਹੀਂ, ਉਹ ਕਰਮਾਂ ਵਾਲੀ, ਉਹਦਾ ਵੀ ਇਦਾਂ ਹੀ ਕਰਨਾ। ਇੱਕੋ ਵਾਰੀ ਕਟਰ ਪਾਉਣੇ ਆ, ਦੋਹਰੇ ਨਹੀਂ ਪਾਉਣੇ। ਕਿਤੇ ਆ ਜੇ ਲਾਉਣਾ ਪਵੇ ਉੱਤੇ, ਅੱਵਲ ਨਹੀਂ ਲਾਉਣਾ ਪੈਂਦਾ। ਅਸੀਂ ਅੱਗੇ ਤਾਂ ਨਹੀਂ ਕਦੀ ਲਾਇਆ, ਚਲੋ ਵੇਖਾਂਗੇ ਫਿਰ। ਆਹ ਆਪਣੀ ਰਾਣੀ, ਰਾਣੀ, ਰਾਣੀ ਸੁੰਦਰਾ, ਮੱਛਰ ਰੰਗੋਂ ਮਾਰ ਖਾਂਦੀ, ਹਨਾ ਫੋਰਮੈਨ? ਰੰਗੋਂ ਮਾਰ ਖਾਂਦੀ, ਬਾਕੀ ਸਾਰਾ ਕੁਝ ਨਵਾਂ ਹੀ ਪਾਇਆ ਤਾ ਆਪਾਂ। ਬਾਕੀ ਰਿਪੇਅਰ ਬੜੀ ਠੋਕ ਕੇ ਕੀਤੀ, 15 ਦਿਨ ਹੋ ਗਏ ਫੋਰਮੈਨ ਨੂੰ। ਐਰਕਾਂ ਆਇਆ ਉਹ ਗੁੱਸਾ ਖਾ ਕੇ ਪੂਰਾ, ਆਂਹਦਾ ਐ ਵਧੀਆ ਬਣਾਏ ਜਾਣਾ। ਫੋਰਮੈਨ ਕੱਲ੍ਹ ਦਾ ਦਿਨ ਵੀ ਲਾ ਜਾਣਾ ਮੇਰੇ ਹਿਸਾਬ ਨਾਲ। ਐ ਚੈਨਾਂ ਚੂਨਾ ਕਰ ਦਿਓ ਕਿ ਚੈਨ ਚੱਲਣ ਜੋਗ ਹੈਗੀ ਆ।
ਚਲੋ ਇਹ ਗੱਲ, ਉਹਦੀ ਤੇ ਅਗਲੇ ਸੀਜ਼ਨ ਪੈਣੀ ਆ ਉਹਦੀ, ਇਹਦਾ ਵੀ ਸ਼ਾਇਦ ਇਕੱਠੀ ਪਾ ਦਾਂਗੇ ਦੋਵਾਂ ਨੂੰ। ਆਹੋ, ਇੱਕੋ ਵਾਰੀ ਲੈ ਆਵਾਂਗੇ ਤੇ ਇਕੱਠੀ ਪਾ ਲਾਂਗੇ। ਓਕੇ, ਅੱਜ ਦੀ ਵੀਡੀਓ ਇੰਨੀ ਜੇ, ਧੰਨਵਾਦ, ਬਾਏ, ਟਾਟਾ।